ਮੈਂਬਰਸ਼ਿਪ ਵਾਲੀਆਂ
ਆ ਜਾਣਗੇ ਦੋ ਚਾਰ ਦਿਨ ਚ, ਉਹ ਤੁਹਾਨੂੰ ਵੈਸੇ ਉੱਥੇ ਦੇਵਾਂਗੇ। ਉਹਦਾ ਕੋਈ ਮੁੱਲ ਨਹੀਂ ਰੱਖਿਆ, ਫ੍ਰੀ ਰੱਖੀ, ਕੋਈ ਉਹਦੀ ਫੀਸ ਨਹੀਂ।
ਪਹਿਲਾਂ ਫੀਸ ਹੁੰਦੀ ਸੀ?
ਪਹਿਲਾਂ ਜੀ ਫੀਸ 5 ਰੁਪਏ, 10 ਰੁਪਏ, ਇਹਨਾਂ ਫਿਰ 50 ਰੱਖੀ ਆ। ਇਹਨਾਂ ਕੋਲ ਤਾਂ ਪੈਸਾ ਬਹੁਤ ਹੈ ਨਾ, ਪਰ ਸਾਨੂੰ ਬਾਹਰ ਵਾਲੇ ਲੋਕ ਕਹਿੰਦੇ ਵੀ ਤੁਹਾਂ ਕੋਈ ਰੱਖਣੀ, ਜਦੋਂ ਤੁਹਾਨੂੰ ਲੋੜ ਹੋਏ ਅਸੀਂ ਬਾਹਰੋਂ ਭੇਜਾਂਗੇ। ਬਾਹਰ ਬੜੇ ਬੜੇ ਤਗੜੇ ਅਮੀਰ ਲੋਕ ਨੇ ਜਿਹੜੇ ਕਿਸੇ ਕੌਮ ਦਾ। ਹੁਣ ਜਿਹੜਾ ਪਾਕਿਸਤਾਨ ਵਾਲਾ ਲਾਂਘਾ ਬਣਿਆ ਨਾ, ਇੱਧਰਲਾ ਤਾਂ ਤੁਹਾਡੀ ਸਰਕਾਰ ਨੇ ਬਣਾਇਆ, ਜਿਹੜਾ ਉੱਧਰਲਾ ਬਣਾਇਆ ਨਾ, ਇੰਗਲੈਂਡ ਦੇ ਸਿੱਖਾਂ ਨੇ ਪੈਸਾ ਦਿੱਤਾ ਆਪਣਾ। ਜਿਹੜਾ ਪਰਲੇ ਪਾਸੇ ਲਾਂਘਾ ਬਣਿਆ ਨਾ ਪਾਕਿਸਤਾਨ ਵਾਲੇ ਪਾਸੇ, ਉਹ ਸਾਰਾ ਸਿੱਖਾਂ ਦੇ ਪੈਸੇ ਨਾਲ ਬਣਿਆ।
ਇੰਡੀਅਨ ਸਰਕਾਰ।
ਬੜੇ ਬੜੇ ਸਿੱਖ ਅਮੀਰ ਆ ਜੀ, ਜਿਹੜੇ ਅਰਬਾਂ ਰੁਪਈਆ ਦੇ ਸਕਦੇ। ਜੀ, ਜ਼ਿਲ੍ਹੇ ਵਾਈਜ਼ ਸਾਰੇ ਪੰਜਾਬ 'ਚ ਪ੍ਰੋਗਰਾਮ ਬਣੇ ਆ ਭਈ ਜਿਹੜੇ ਲੋਕ ਅਕਾਲ ਤਖਤ ਨੂੰ ਮੰਨਣ ਵਾਲੇ ਆ ਜਾਂ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਠੇਸ ਪਹੁੰਚਾਈ ਆ। ਜਿਸ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕੌਮ ਨੂੰ ਇਕੱਠਿਆਂ ਕਰਨ ਲਈ ਇੱਕ ਹੁਕਮ ਦਿੱਤਾ ਸੀ 2 ਦਸੰਬਰ ਨੂੰ, ਪੰਜਾਬ ਦੇ ਤੇ ਕੌਮ ਦੇ ਭਲੇ 'ਚ ਤੇ ਇਹ ਸੀਗਾ ਵੀ ਸਿਰ ਨਿਵਾ ਕੇ ਉਹਨਾਂ ਦਾ ਹੁਕਮ ਮੰਨ ਲਿਆ ਜਾਂਦਾ, ਪਰ ਉਹ ਹੁਕਮ ਮੰਨਣ ਦੀ ਬਜਾਏ ਉਹਨਾਂ ਨੇ ਗੁੱਸਾ ਪ੍ਰਗਟ ਕੀਤਾ ਔਰ ਅਕਾਲ ਤਖਤ ਦੇ ਜਥੇਦਾਰ ਦੇ ਜਿਹੜੀ ਕਮੇਟੀ ਬਣਾਈ ਸੀ ਸੱਤ ਮੈਂਬਰੀ, ਵੀ ਆਪਣੇ ਆਪਣੇ ਸਾਰੇ ਅਕਾਲੀ ਦਲਾਂ ਦਾ ਭੋਗ ਪਾਓ, ਸਾਰੇ ਇਕੱਠੇ ਹੋ, ਸੱਤ ਮੈਂਬਰੀ ਭਰਤੀ ਕਰੇ, ਅਕਾਲੀ ਦਲ ਤਗੜਾ ਹੋਵੇ ਔਰ ਜਿਹਦਾ ਪੰਜਾਬ ਨੂੰ ਫਾਇਦਾ ਹੋਊਗਾ। ਪਰ ਉਹ ਜਥੇਦਾਰ ਜੀ ਦਾ ਹੁਕਮ ਮੰਨਣ ਤੋਂ ਸਾਰਿਆਂ ਨੇ, ਇਹਨਾਂ ਨੇ, ਬਾਦਲ ਐਂਡ ਕੰਪਨੀ ਨੇ ਸਾਰਿਆਂ ਨੇ ਡਿਨਾਈ ਕੀਤਾ। ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਬਦਲਿਆ, ਜਿਸ ਤਰ੍ਹਾਂ ਨਵੇਂ ਜਥੇਦਾਰ ਦੀ ਨਿਯੁਕਤੀ ਕੀਤੀ ਆ, ਜਿਸ ਤਰ੍ਹਾਂ ਉਹਨਾਂ ਦਾ ਜਿਹੜਾ ਤਾਜਪੋਸ਼ੀ ਜਾਂ ਉਹਨਾਂ ਦੀ ਰਸਮ ਜਿਹੜੀ ਆ ਉਹ ਹੋਈ ਆ, ਉਹਦੇ ਤੋਂ ਸਾਰੀ ਕੌਮ ਦੇ ਵਿੱਚ ਬਹੁਤ ਰੋਸ ਜਾਗਿਆ, ਜਿਹਦੇ ਆ ਸਾਰਿਆਂ ਧਾਰਮਿਕ ਲੋਕਾਂ ਨੇ ਵਿਰੋਧ ਕੀਤਾ। ਦਮਦਮੀ ਟਕਸਾਲ ਨੇ ਉਹਦਾ ਵਿਰੋਧ ਕੀਤਾ। ਜਿੰਨੀਆਂ ਨਿਹੰਗ ਜਥੇਬੰਦੀਆਂ ਨੇ, ਬਾਬਾ ਬਲਬੀਰ ਸਿੰਘ ਹੋਣੀ ਹੈ, ਬਾਬਾ ਅਵਤਾਰ ਸਿੰਘ ਬਿਧੀ ਚੰਦ ਜੀ ਜਿਹੜੇ ਨੇ, ਜਾਂ ਬਾਬਾ ਹਰੀਆਂ ਵੇਲਾਂ ਵਾਲੇ ਨੇ, ਤਰਨਾ ਦਲ ਵਾਲੇ ਨੇ, ਬਾਬਾ ਜੋਗਾ ਸਿੰਘ ਹੋਣੀ ਨੇ, ਸਾਰਿਆਂ ਨੇ ਜਿਨ੍ਹਾਂ ਨੇ ਬਹੁਤ ਵਿਰੋਧਤਾ ਕੀਤੀ ਆ। ਜਿੰਨੀਆਂ ਸੰਤ ਸਮਾਜ ਆ, ਸਾਰਿਆਂ ਨੇ, ਜਿਹਦੇ ਵਿੱਚ ਬਾਬਾ ਸਰਬਜੋਤ ਬੇਦੀ ਆ, ਬਾਬਾ ਸੇਵਾ ਸਿੰਘ ਹੋਰੀ ਰਾਮਪੁਰ ਖੇੜੇ ਵਾਲੇ ਨੇ, ਉਹਨਾਂ ਸਾਰਿਆਂ ਨੇ ਬੜਾ ਗੁੱਸਾ ਪ੍ਰਗਟ ਕੀਤਾ ਵੀ ਤੁਸਾਂ ਇਹ ਬਹੁਤ ਗਲਤ ਪਿਰਤ ਪਾ ਲਈ ਆ ਵੀ ਅਕਾਲ ਤਖਤ ਜਿਹੜਾ ਸਾਡੇ ਵਾਸਤੇ ਸਭ ਤੋਂ ਮਹਾਨ ਹੈ, ਇੱਕ ਤਾਂ ਪ੍ਰਮਾਤਮਾ ਹੈ, ਪ੍ਰਮਾਤਮਾ ਤੋਂ ਥੱਲੇ ਅਸੀਂ ਸਮਝਦੇ ਹਾਂ ਕਿ ਜਿਹੜਾ ਤਖਤ ਗੁਰੂ ਹਰਗੋਬਿੰਦ ਸਾਹਿਬ ਨੇ, ਬਾਬਾ ਬੁੱਢਾ ਸਾਹਿਬ ਨੇ, ਭਾਈ ਗੁਰਦਾਸ ਜੀ ਨੇ ਸਾਜਿਆ ਸੀ, ਉਹ ਪ੍ਰਮਾਤਮਾ ਤੋਂ ਥੱਲੇ ਉੱਥੋਂ ਜੋ ਹੁਕਮ ਆਉਂਦਾ, ਉਹ ਖਾਸ ਤੌਰ ਤੇ ਸਿੱਖਾਂ ਵਾਸਤੇ ਇਲਾਹੀ ਹੁਕਮ ਹੁੰਦਾ। ਤੇ ਅੱਜ ਤੱਕ ਕੋਈ ਬੰਦਾ ਵੀ ਜਿਹੜਾ ਅਕਾਲ ਤਖਤ ਨਾਲ ਕਿਸੇ ਨੇ ਮੱਥਾ ਨਹੀਂ ਲਾਇਆ। ਜਿਹਨੇ ਜਿਹਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ, ਉਹਦਾ ਨੁਕਸਾਨ ਉਹਨੇ ਖੱਟਿਆ ਕੱਖ ਨਹੀਂ ਗਾ। ਤੇ ਅਸੀਂ ਸਮਝਦੇ ਹਾਂ ਵੀ ਜਿਸ ਬਾਦਲ ਪਰਿਵਾਰ ਨੂੰ ਅਕਾਲ ਤਖਤ ਨੇ, ਅਕਾਲੀ ਦਲ ਨੇ ਇੰਨਾ ਕੁਝ ਦਿੱਤਾ ਹੈ, ਕਿਉਂਕਿ ਅਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖਤ ਤੇ ਹੋਈ ਸੀ, ਜਿਨ੍ਹਾਂ ਨੂੰ ਇੰਨਾ ਕੁਝ ਦਿੱਤਾ, ਪੰਜ ਵਾਰੀ ਮੁੱਖ ਮੰਤਰੀ ਰਹੇ ਆ, ਕੋਈ ਇਹਨਾਂ ਦਾ ਰਿਸ਼ਤੇਦਾਰ ਭੈਣ ਭਰਾ ਇਹੋ ਜਿਹਾ ਨਹੀਂ ਰਹਿ ਗਿਆ, ਚਾਹੇ ਕਿਸੇ ਵੀ ਪਾਰਟੀ ਸੀ, ਉਹਨੂੰ ਅਕਾਲੀ ਦਲ ਦੀਆਂ ਟਿਕਟਾਂ ਵੀ ਮਿਲੀਆਂ, ਵਜ਼ੀਰੀਆਂ ਵੀ ਮਿਲੀਆਂ, ਐਮਪੀ ਵੀ ਮਿਲੇ। ਵੀ ਇਹਨਾਂ ਨੂੰ ਚਾਹੀਦਾ ਸੀ ਵੀ ਅਕਾਲ ਤਖਤ ਦੇ ਹੁਕਮ ਦੇ ਸਾਹਮਣੇ ਸਿਰ ਝੁਕਾਉਂਦੇ, ਪਰ ਇਹਨਾਂ ਨੇ ਅਕਾਲ ਤਖਤ ਨਾਲ ਮੱਥਾ ਲਾ ਲਿਆ। ਇਸ ਕਰਕੇ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਇਕਜੁੱਟ ਹੋ ਗਈਆਂ ਨੇ, ਉਹ ਇਕੱਠਿਆਂ ਹੋ ਕੇ ਉਹਨਾਂ ਨੇ ਅਨੰਦਪੁਰ ਸਾਹਿਬ ਮਤਾ ਪਾਇਆ ਸੀ। ਹੁਣ 28 ਤਰੀਕ ਨੂੰ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਆ, ਉਹਨਾਂ ਨੇ ਉੱਥੇ ਪਹੁੰਚਣਾ। ਉਹਨਾਂ ਨੇ ਕਿਹਾ ਵੀ ਵੱਧ ਤੋਂ ਵੱਧ ਗੋਲਡਨ ਗੇਟ ਤੇ ਜਨਤਾ ਇਕੱਠੀ ਹੋਵੇ। ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਾਂਗੇ ਵੀ ਮਤਾ ਪਾਓ, ਪਹਿਲੇ ਜਥੇਦਾਰ ਬਹਾਲ ਕੀਤੇ ਜਾਣ, ਦੂਜੇ ਜਥੇਦਾਰਾਂ ਦੀ ਜਿਹੜੀ ਨਿਯੁਕਤੀ ਆ ਉਹ ਰੱਦ ਕੀਤੀ ਜਾਵੇ। ਉਸੇ ਸਬੰਧ 'ਚ ਅਸੀਂ ਭਰਤੀ ਦੇ ਸਬੰਧ 'ਚ ਪੰਜ ਮੈਂਬਰੀ ਸਾਰੇ ਪੰਜਾਬ 'ਚ ਜਾਰੀ ਆ। ਕੱਲ੍ਹ ਮਲੇਰਕੋਟਲੇ ਸੀ, ਅੱਜ ਮੇਰਾ ਖਿਆਲ ਆ ਜਲੰਧਰ ਹੈ, ਤੇ ਸਾਡੇ ਜ਼ਿਲ੍ਹੇ ਦੀ ਵਾਰੀ 4 ਤਰੀਕ ਨੂੰ ਆਈ ਸੀ। 4 ਤਰੀਕ ਨੂੰ ਅਸੀਂ ਕੋਟ ਸੰਤੋਖ ਰਾਏ ਜਿਹੜਾ ਪਿੰਡ ਦਾ ਗੁਰਦੁਆਰਾ ਸੜਕ ਦੇ ਉੱਪਰ ਹੈ, ਉੱਥੇ ਅਸੀਂ ਇਕੱਠ ਕਰਨਾ ਵਾ, ਕਿਉਂਕਿ ਅਸੀਂ ਜਿੰਨੇ ਹੋਰ ਵੀ ਧਾਰਮਿਕ ਗੁਰਦੁਆਰੇ ਸੀ, ਪਰ ਅਸੀਂ ਕਿਸੇ ਕੰਟਰੋਵਰਸੀ 'ਚ ਨਹੀਂ ਸੀ ਪੈਣਾ ਚਾਹੁੰਦੇ। ਅਸੀਂ ਉਸ ਪਿੰਡ ਦੇ ਗੁਰਦੁਆਰੇ 'ਚ ਇਕੱਠ ਕਰਨਾ। ਉਹਦੇ ਵਾਸਤੇ ਮੈਂ ਅੱਜ ਫਤਿਹਗੜ੍ਹ ਚੂੜੀਆਂ ਦੇ ਮੁਰੀਦਕੇ ਹਲ ਪਿੰਡ ਦੇ ਵਿੱਚ ਸੰਗਤ ਨੂੰ ਬੇਨਤੀ ਕਰਨ ਲਈ ਹਾਜ਼ਰ ਹੋਇਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ। ਲੋਕ ਅਕਾਲ ਤਖਤ ਵਾਸਤੇ ਸਾਰਾ ਕੁਝ ਛੱਡਣ ਨੂੰ ਤਿਆਰ ਹੈ। ਲੋਕਾਂ 'ਚ ਉਤਸ਼ਾਹ ਭਰਤੀ ਕਰਨ ਦਾ ਵੀ ਹੈ ਤੇ ਲੋਕਾਂ ਦੇ ਇਹ ਵੀ ਉਤਸ਼ਾਹ ਕਿ ਅਕਾਲ ਤਖਤ ਦੀ ਮਾਨ ਮਰਯਾਦਾ ਜਿਹੜੀ ਆ, ਉਹਦਾ ਹੀ ਸਤਿਕਾਰ ਮਾਣ ਕਰਨਾ ਜਿਹੜਾ ਹਰ ਗੁਰਸਿੱਖ ਦਾ ਫਰਜ਼ ਬਣਦਾ। ਸੋ ਬਹੁਤ ਉਤਸ਼ਾਹ ਦੇਖਿਆ, ਮੈਨੂੰ ਖੁਸ਼ੀ ਹੋਈ ਹੈ ਔਰ ਮੈਨੂੰ ਆਸ ਹੈ ਕਿ ਰਿਕਾਰਡ ਤੋੜ ਇਕੱਠ ਜਿਹੜਾ ਹੈ ਉਹ ਕੋਟ ਸੰਤੋਖ ਰਾਏ, ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਹੋਏਗਾ। ਸਾਡੇ ਹੁੰਦਿਆਂ ਕੌਮ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ। ਸਾਨੂੰ ਕੁਝ ਮਿਲੇ ਜਾਂ ਨਾ ਮਿਲੇ, ਅਸੀਂ ਕਿਸੇ ਅਹੁਦੇ ਵਾਸਤੇ, ਕਿਸੇ ਚੌਧਰ ਵਾਸਤੇ ਨਹੀਂ ਤੁਰੇ ਫਿਰਦੇ। ਅਸੀਂ ਤਾਂ ਗੁਰੂ ਘਰ ਦੀ ਮਾਨ ਮਰਯਾਦਾ ਨੂੰ ਕਾਇਮ ਰੱਖਣ ਵਾਸਤੇ, ਜੇ ਅਕਾਲ ਤਖਤ ਦੀ ਮਾਨ ਮਰਯਾਦਾ ਕਾਇਮ ਰਹੂਗੀ ਤੇ ਸਿੱਖੀ ਚੜ੍ਹਦੀ ਕਲਾ 'ਚ ਰਹੂਗੀ। ਸਿੱਖੀ ਤੇ ਇਕੱਲਾ ਬੰਦਾ ਜਿਹਨੂੰ ਇੰਨਾ ਕੁਝ ਕੌਮ ਨੇ ਦਿੱਤਾ ਵਾ, ਉਹ ਅੱਜ ਪਾਸੇ ਹੋ ਜਾਏ, ਬਾਕੀ ਸਾਰੇ ਇਕੱਠੇ ਹੋ ਸਕਦੇ ਆ, ਪਰ ਉਹਨੂੰ ਨਾਲ ਲੈ ਕੇ ਕਿਉਂਕਿ ਲੋਕ ਬਿਲਕੁਲ ਨਹੀਂ ਚੱਲਦੇ। ਸੁਧਾਰ ਲਹਿਰ ਤੇ ਬੇਟਾ ਅਸੀਂ ਖਤਮ ਕਰਦੇ ਸੀ ਅਕਾਲ ਤਖਤ ਦੇ ਹੁਕਮ ਤੇ, ਅਸੀਂ ਤੇ ਉਹਨੂੰ ਸਮਾਪਤ ਕਰ ਦਿੱਤਾ। ਇਹ ਤੇ ਹੁਣ ਅਕਾਲ ਤਖਤ ਦੀ ਕਮੇਟੀ ਆ, ਅਕਾਲ ਤਖਤ ਦੀ ਜਿਹੜੀ ਪੰਜ ਮੈਂਬਰੀ ਆ, ਦੋ ਤੇ ਇਹਨਾਂ ਨੇ ਅਸਤੀਫੇ ਦਵਾਤੇ ਸੀ, ਉਹ ਪੰਜ ਮੈਂਬਰੀ ਕਮੇਟੀ ਆ। ਹੁਣ ਤਾਂ ਅਕਾਲ ਤਖਤ ਵਰਸਸ ਸੁਖਬੀਰ ਆ, ਸੁਧਾਰ ਲਹਿਰ ਨਹੀਂ ਆਉਣੀ। ਹਾਂ, ਅਕਾਲ ਤਖਤ ਹੈ। ਠੀਕ, ਓਕੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਵੀਰ ਸਿੰਘ, ਪਿੰਡ ਵੀਲਾ। ਅਸੀਂ ਜਥੇਦਾਰ ਸਾਹਿਬ ਦੇ ਇੱਥੇ ਆਏ, ਫਤਿਹਗੜ੍ਹ ਸਾਹਿਬ, ਛੋਟੇਪੁਰ ਸਾਹਿਬ ਆਏ ਸੀ। ਅਸੀਂ ਇਹਨਾਂ ਦੇ ਨਾਲ ਆ। ਸਾਰੇ ਹੁੰਮ ਹੁਮਾ ਕੇ ਦਿਨ 4 ਤਰੀਕ ਨੂੰ ਫੇਰ ਉੱਥੇ ਆਵਾਂਗੇ ਜਿੱਥੇ ਇਹਨਾਂ ਦੱਸਿਆ, ਤੇ ਅਸੀਂ ਇਹਨਾਂ ਦੇ ਨਾਲ ਆ। ਇਹਨਾਂ ਦੇ ਨਾਲ ਆ, ਜਿਤਨਾ ਵੀ ਆਖਣਗੇ ਅਸੀਂ ਇਹਨਾਂ ਦੇ ਨਾਲ ਨਾਲ ਆ, ਬਿਲਕੁਲ ਪਿਛਾਂਹ ਨਹੀਂ ਹਟਣ ਵਾਲੇ। ਆਹ, ਵੱਧ ਤੋਂ ਵੱਧ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ ਜੋ ਸਾਡੀ ਬੇਨਤੀ ਦੇ ਉੱਤੇ ਪਿੰਡ ਮੁਰੀਦਕੇ ਪਹੁੰਚੇ ਨੇ ਦਾਸ ਦੇ ਗ੍ਰਹਿ ਵਿਖੇ, ਔਰ ਇਲਾਕੇ ਦੀਆਂ ਸੰਗਤਾਂ ਨੇ ਪੂਰਾ ਸਹਿਯੋਗ ਦਿੱਤਾ ਹੈ। 4 ਅਪ੍ਰੈਲ ਦਾ ਜੋ ਪ੍ਰੋਗਰਾਮ ਇਹ ਲੈ ਕੇ ਆਏ ਨੇ, ਉਹਦੇ ਵਾਸਤੇ ਵੱਧ ਤੋਂ ਵੱਧ ਉਤਸ਼ਾਹ ਹੈ। ਅਕਾਲੀ ਦਲ ਦੀ ਭਰਤੀ ਵਾਸਤੇ ਸੰਗਤਾਂ ਵਿੱਚ ਬੜਾ ਉਤਸ਼ਾਹ ਹੈ ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਵੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਹੋਣਾਂ ਦੀ ਅਗਵਾਈ ਦੇ ਵਿੱਚ ਇਲਾਕੇ ਵਿੱਚੋਂ ਵੱਧ ਤੋਂ ਵੱਧ ਭਰਤੀ ਵੀ ਕਰਾਂਗੇ ਔਰ 4 ਤਰੀਕ ਦੀ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।